ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ। ਇੱਧਰ ਆਪਾਂ ਬਣਾਉਣ ਲੱਗੇ ਸੀ ਮਿਰਚਾਂ ਤੇ ਗਾਜਰ ਦਾ ਅਚਾਰ, ਠੀਕ ਹੈ ਜੀ। ਇੱਧਰ ਦੇਖੋ ਮੈਂ ਗਾਜਰਾਂ ਲਈਆਂ, ਗਾਜਰਾਂ ਬਿਲਕੁਲ ਤੁਸੀਂ ਸਾਫ਼ ਸੁਥਰੀਆਂ ਬਿਲਕੁਲ ਫਰੈਸ਼ ਲੈਣੀ ਹੈ। ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਬਣਾ ਕੇ ਸੁਕਾ ਲੈਣਾ ਧੁੱਪ ਦੇ ਵਿੱਚ, ਤਾਂ ਕਿ ਇਹਨਾਂ ਤੇ ਕੋਈ ਗਿੱਲੀਆਂ ਨਾ ਹੋਣ। ਇਸੇ ਤਰ੍ਹਾਂ ਹੀ ਆਪਾਂ ਮਿਰਚਾਂ ਪਹਿਲਾਂ ਡੰਡੀ ਤੋੜਨ ਤੋਂ ਪਹਿਲਾਂ ਧੋ ਲੈਣੀ ਹੈ, ਠੀਕ ਹੈ ਜੀ। ਧੋ ਕੇ ਇਹਨਾਂ ਨੂੰ ਧੁੱਪ 'ਚ ਸੁਕਾ ਲੈਣਾ ਤੇ ਉਸ ਤੋਂ ਬਾਅਦ ਡੰਡੀ ਤੋੜਨੀ ਹੈ, ਸੁੱਕ ਜਾਣ ਜਦੋਂ। ਤੇ ਇਹ ਵਾਲਾ ਅਚਾਰ ਇੱਦਾਂ ਪਾਵਾਂਗੀ, ਬਿਲਕੁਲ ਸਿੰਪਲ ਤੇ ਸੌਖੀ ਰੈਸਿਪੀ। ਪਹਿਲਾਂ ਵੀ ਮੈਂ ਬਹੁਤ ਸਾਰੀਆਂ ਵੀਡੀਓ ਸ਼ੇਅਰ ਕੀਤੀਆਂ ਹੋਈਆਂ ਜਿਸ ਤਰ੍ਹਾਂ ਅਸੀਂ ਅਚਾਰ ਪਾਉਂਦੇ ਹਾਂ। ਜਿਵੇਂ ਅੱਜ ਕੱਲ੍ਹ ਸਰਦੀਆਂ ਆ ਗਈਆਂ, ਹੁਣ ਆਪਣੇ ਗਾਜਰਾਂ, ਗੋਭੀ, ਹਨਾ, ਮੂਲੀ, ਇਹ ਚੀਜ਼ਾਂ ਦਾ ਅਚਾਰ ਵਧੀਆ ਵੀ ਲੱਗਦਾ ਤੇ ਖਾਣ 'ਚ ਵੀ ਟੇਸਟੀ ਲੱਗਦਾ, ਹਨਾ, ਇੱਕ ਤਰ੍ਹਾਂ ਦਾ ਸਲਾਦ ਜਿਹਾ ਹੀ ਹੁੰਦਾ। ਤੇ ਮੈਂ ਕਿਹਾ ਚਲੋ ਅੱਜ ਪਾਉਣ ਲੱਗੀ ਸੀਗੀ ਮੈਂ ਮਿਰਚਾਂ ਦਾ ਅਚਾਰ ਤੇ ਨਾਲ ਪਾਉਣ ਲੱਗੀ ਸੀ ਗਾਜਰਾਂ ਦਾ, ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ। ਇਹ ਵਾਲਾ ਅਚਾਰ ਜਿਹੜੇ ਤਰੀਕੇ ਨਾਲ ਮੈਂ ਪਾਉਂਦੀ ਹੁੰਦੀ ਆ, ਕਦੀ ਵੀ ਖਰਾਬ ਨਹੀਂ ਹੁੰਦਾ ਸਾਡਾ। ਵੈਸੇ ਤਾਂ ਚਾਹੇ ਸਾਲੋਂ ਸਾਲ ਰੱਖ ਲਓ ਤੁਸੀਂ ਤਾਂ ਵੀ ਨਹੀਂ ਖਰਾਬ ਹੁੰਦਾ। ਤੇ ਮੈਂ ਪਿਛਲੀ ਵਾਰੀ ਗਾਜਰਾਂ ਦਾ ਅਚਾਰ ਪਾਇਆ ਸੀ, ਹੁਣ ਤੱਕ ਮੇਰਾ ਅਚਾਰ ਬਿਲਕੁਲ ਇੱਕਦਮ ਸਹੀ, ਹੁਣ ਖਤਮ ਹੋਇਆ। ਤੇ ਮੈਂ ਕਿਹਾ ਚਲੋ ਅੱਜ ਪਾਉਣ ਲੱਗੀ ਸੀ, ਮੈਂ ਕਿਹਾ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਾਂਗੀ ਕਿ ਸਾਡਾ ਅਚਾਰ ਕਿਸ ਤਰ੍ਹਾਂ ਪਾਉਂਦੇ ਆ ਅਸੀਂ, ਕਿਹੜੇ ਤਰੀਕੇ ਨਾਲ ਕੀ ਚੀਜ਼ਾਂ ਪਾਉਂਦੀ ਹੁੰਦੀ ਆ, ਤਾਂ ਕਿ ਜਿਹੜਾ ਅਚਾਰ ਕਿਵੇਂ ਖਰਾਬ ਹੁੰਦਾ। ਬਹੁਤ ਸਾਰੀਆਂ ਭੈਣਾਂ ਦੇ ਨਾ ਕਮੈਂਟ ਹੁੰਦੇ, ਸਾਡੇ ਅਚਾਰ ਨੂੰ ਉੱਲੀ ਲੱਗ ਜਾਂਦੀ ਏ, ਸਾਡਾ ਅਚਾਰ ਖਰਾਬ ਹੋ ਜਾਂਦਾ। ਤੇ ਆਹ ਦੇਖੋ ਜੀ, ਮੈਂ ਪਹਿਲਾਂ ਮਿਰਚਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਈਆਂ, ਠੀਕ ਹੈ। ਆਹ ਦੇਖੋ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਤਰੀਕੇ ਨਾਲ ਆਪਾਂ ਧੋ ਕੇ ਇਹਨਾਂ ਨੂੰ ਸੁਕਾ ਲਿਆ। ਹੁਣ ਆਪਾਂ ਇਹਨਾਂ ਦੀ ਡੰਡੀ ਤੋੜ ਕੇ, ਠੀਕ ਹੈ, ਡੰਡੀ ਤੋੜ ਕੇ ਹੁਣ ਇਦਾਂ ਹੀ ਵੀ ਆਪਣੀਆਂ ਮਿਰਚਾਂ ਨੂੰ ਇਦਾਂ ਚੀਰਾ ਦੇ ਦੇਣਾ। ਚੀਰਾ ਦੇ ਕੇ ਆਹ ਦੇਖੋ ਜੀ, ਹੁਣ ਮੈਂ ਧੁੱਪ 'ਚ ਥੋੜੀ ਦੇਰ ਰੱਖ ਦੂੰਗੀ ਤੇ ਫਿਰ ਗਾਜਰਾਂ ਨੂੰ ਵੀ ਕੱਟੂੰਗੀ। ਗਾਜਰਾਂ ਨੂੰ ਅਸੀਂ ਪਹਿਲਾਂ ਨਮਕ ਲਗਾਉਂਦੇ ਹੁੰਨੇ ਆ, ਉਹ ਵੀ ਤੁਹਾਡੇ ਨੂੰ ਮੈਂ ਦੱਸੂੰਗੀ ਵੀ ਕਿਸ ਤਰ੍ਹਾਂ ਨਮਕ ਲਾ ਕੇ ਕਿੰਨੀ ਦੇਰ ਰੱਖਣਾ। ਤੇ ਤਦ ਤੱਕ ਤੁਸੀਂ ਬਨੇ ਰਹੋ ਜੀ, ਮੈਂ ਇੱਧਰ ਮਿਰਚਾਂ ਦੀ ਤਿਆਰੀ ਕਰ ਲਵਾਂ। ਆਪਣਾ ਪਹਿਲਾਂ ਇਹਨਾਂ ਨੂੰ ਚੀਰਾ ਦੇ ਲਾਂ। ਜੇਕਰ ਤੁਸੀਂ ਇੱਦਾਂ ਦੋ ਫਾੜ ਕਰਨੇ ਆ ਕਰ ਲਓ, ਜੇਕਰ ਤੁਸੀਂ ਇਸ ਤਰ੍ਹਾਂ ਕਰਨਾ ਆ, ਦੇਖੋ ਜੀ ਇਹਦੇ ਵਿੱਚ ਇੱਦਾਂ ਚੀਰਾ ਦੇਣਾ ਤੇ ਇੱਦਾਂ ਵੀ ਤੁਸੀਂ ਦੇ ਸਕਦੇ ਹੋ। ਬਹੁਤ ਸਾਰਿਆਂ ਦੇ ਆਪਣੇ ਆਪਣੇ ਅਲੱਗ-ਅਲੱਗ ਹੈ, ਠੀਕ ਹੈ। ਇਸ ਤਰ੍ਹਾਂ ਦੇਣਾ ਇਸ ਤਰ੍ਹਾਂ ਦੇ ਲਓ, ਦੋ ਚੀਰ ਕਰਨੇ ਦੋ ਕਰ ਲਓ। ਜੇਕਰ ਤੁਸੀਂ ਇਸ ਤਰ੍ਹਾਂ ਦੇਣਾ, ਠੀਕ ਹੈ, ਇੱਦਾਂ ਵੀ ਤੁਸੀਂ ਦੇ ਸਕਦੇ ਹੋ। ਆ ਦੇਖੋ ਇੱਦਾਂ ਵੀ ਵਿੱਚੋਂ ਵੀ ਚੀਰਾ ਦੇ ਸਕਦੇ ਹੋ। ਮਤਲਬ ਆਪਣਾ ਆਪਣਾ ਤਰੀਕਾ, ਜਿੱਦਾਂ ਤੁਹਾਨੂੰ ਵਧੀਆ ਲੱਗਦਾ ਉਸੇ ਤਰ੍ਹਾਂ ਤੁਸੀਂ ਦੇ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਕੀ ਲੈਣਾ?
ਚਾਰਜਰ।
ਚਾਰਜਰ ਉੱਧਰ ਹੀ ਹੋਣਾ ਤੁਹਾਡਾ, ਮੈਂ ਨਹੀਂ ਦੇਖਿਆ। ਤੇ ਲਓ ਜੀ, ਆਹ ਦੇਖੋ ਮਿਰਚਾਂ ਨੂੰ ਵਧੀਆ ਤਰੀਕੇ ਨਾਲ ਕੱਟ ਲਿਆ, ਗਾਜਰਾਂ ਦਾ ਆਪਾਂ ਛਿਲਕਾ ਲਾ ਕੇ ਰੱਖ ਲਿਆ, ਠੀਕ ਹੈ ਜੀ। ਇਹਨਾਂ ਨੂੰ ਹੁਣ ਆਪਾਂ ਜਿਹੜੇ ਮਤਲਬ ਛੋਟੀਆਂ ਛੋਟੀਆਂ ਕੱਟਣੀਆਂ ਜਾਂ ਗੋਲ ਕੱਟਣੀਆਂ ਤੁਹਾਡੀ ਮਰਜ਼ੀ ਹੈ। ਹੁਣ ਇਹਨਾਂ ਨੂੰ ਵਧੀਆ ਤਰੀਕੇ ਨਾਲ ਆਪਾਂ ਜਿਸ ਤਰ੍ਹਾਂ ਵੀ ਕੱਟਣਾ ਉੱਦਾਂ ਦੀਆਂ ਕੱਟ ਲਾਂਗੇ। ਤੇ ਲਓ ਜੀ, ਆਹ ਦੇਖੋ ਆਪਾਂ ਕੱਟ ਲਈਆਂ ਗਾਜਰਾਂ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਤੁਸੀਂ ਕੱਟ ਸਕਦੇ ਹੋ, ਬਰੀਕ ਬਰੀਕ ਕੱਟ ਲੈਣੀ ਹੈ, ਠੀਕ ਹੈ। ਹੁਣ ਆਪਾਂ ਇਹਨਾਂ ਨੂੰ ਨਾ ਪਹਿਲਾਂ ਕੱਟ ਕੇ ਨਮਕ ਲਗਾ ਦੇਣਾ, ਠੀਕ ਹੈ? ਨਮਕ ਜ਼ਰੂਰ ਲਗਾ ਦਿਓ ਥੋੜੀ ਦੇਰ ਲਈ ਨਾ। ਨਮਕ ਲਗਾ ਕੇ ਇਹਨੂੰ ਰੱਖਣਾ ਆਪਾਂ, ਇੱਕ ਘੰਟਾ ਕੁ ਨਮਕ ਲਗਾ ਕੇ ਰੱਖ ਦਾਂਗੇ, ਜਿਹੜਾ ਇਹਦਾ ਪਾਣੀ ਵਗੈਰਾ ਹੋਏਗਾ ਨਾ, ਨਿਕਲ ਜੇਗਾ। ਹਮੇਸ਼ਾ ਜਿਹੜਾ ਸਾਡਾ ਅਚਾਰ ਹੁੰਦਾ, ਪਾਣੀ ਦੀ ਵਜ੍ਹਾ ਨਾਲ ਹੀ ਖਰਾਬ ਹੁੰਦਾ, ਇਹਨਾਂ ਚੋਂ ਪਾਣੀ ਜਿਹੜਾ ਨਿਕਲਦਾ। ਹੁਣ ਇਹਨੂੰ ਮਿਕਸ ਕਰਤਾ ਆਪਾਂ, ਇੱਧਰ ਰਲਾਤਾ। ਹੁਣ ਆਪਾਂ ਥੋੜੀ ਦੇਰ ਲਈ ਰੱਖ ਦਾਂਗੇ, ਠੀਕ ਹੈ ਜੀ। ਇੱਧਰ ਆਪਾਂ ਆਪਣੀਆਂ ਮਿਰਚਾਂ ਵੀ ਕੱਟ ਕੇ ਰੱਖ ਲਈਆਂ ਨੇ, ਹੁਣ ਇਹਨਾਂ ਨੂੰ ਵੀ ਆਪਾਂ ਰੱਖ ਦਾਂਗੇ ਥੋੜੀ ਦੇਰ ਨੂੰ। ਇਕੱਠਾ ਹੀ ਅਚਾਰ ਪਾਉਂਗੀ, ਫਿਰ ਮੈਂ ਤੁਹਾਨੂੰ ਦਿਖਾਉਂਗੀ ਕਿ ਮੈਂ ਕਿਹੜੇ ਤਰੀਕੇ ਨਾਲ ਬਣਾਉਂਦੀ ਹਾਂ, ਸਾਡਾ ਅਚਾਰ ਕਿਸ ਤਰ੍ਹਾਂ ਬਿਲਕੁਲ ਠੀਕ ਰਹਿੰਦਾ, ਕੀ ਕੁਝ ਪਾਉਂਦੇ ਆ। ਬਾਕੀ ਇੱਕ ਬਲਦੇਵ ਸਿੰਘ ਢਿੱਲੋਂ ਦੇ ਨਾਮ ਤੇ ਮੈਨੂੰ ਆਈਡੀ ਤੋਂ ਮੈਸੇਜ ਆਇਆ ਕਿ ਉਹਨਾਂ ਦੇ ਪਤੀ ਦੀ ਮਤਲਬ ਤਬੀਅਤ ਸ਼ਾਇਦ ਲੱਤਾਂ ਤੋਂ ਵੀ ਬੜਾ ਦਰਦ ਰਹਿੰਦਾ ਹਨਾ। ਸਭ ਤੋਂ ਪਹਿਲਾਂ ਤਾਂ ਜੀ ਸੁਣ ਕੇ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਵਾਹਿਗੁਰੂ ਜੀ ਅੱਗੇ ਅਰਦਾਸ ਕਰਿਆ ਕਰੋ, ਪਾਠ ਕਰਿਆ ਕਰੋ, ਬਾਬਾ ਜੀ ਸਭ ਠੀਕ ਕਰਨਗੇ, ਠੀਕ ਹੈ ਜੀ, ਉਹਨਾਂ ਨੂੰ ਹਿੰਮਤ ਬਖਸ਼ਣਗੇ। ਤੇ ਬਾਕੀ ਟੀਕਾ ਲੱਗਦਾ ਹੁੰਦਾ ਉਹਨਾਂ ਦੀ, ਪਹਿਲਾਂ ਟੈਸਟ ਕਰਾਓ ਕਿ ਲੱਤਾਂ ਦੇ ਵਿੱਚ ਦਰਦ ਕਿਉਂ ਹੈ, ਕਿ ਕਮਜ਼ੋਰੀ ਹੈ ਜਾਂ ਕੋਈ ਪ੍ਰੋਬਲਮ ਹੈ। ਇੱਕ ਨਾ ਸਾਈਟਿਕਾ ਦਾ ਵੀ ਦਰਦ ਹੁੰਦਾ, ਹੋ ਸਕਦਾ ਉਹਨਾਂ ਨੂੰ ਉਹ ਵਾਲਾ ਦਰਦ ਹੋਵੇ। ਤੁਸੀਂ ਇੱਕ ਵਾਰੀ ਜ਼ਰੂਰ ਕਰਵਾ ਕੇ ਟੈਸਟ ਫਿਰ ਦੱਸਿਓ। ਸਾਡੇ ਇੱਥੇ ਨਾ ਮਤਲਬ ਜਮਨਾ ਨਗਰ ਤੋਂ ਥੋੜੀ ਦੂਰ ਹੈ, ਉੱਥੇ ਨਾ ਇੱਕ ਸਾਈਟਿਕਾ ਦਾ ਟੀਕਾ ਲਾਉਂਦੇ ਆ, ਮਤਲਬ ਮੁਸਲਿਮ ਧਰਮ ਚੋਂ ਹੈ, ਤੇ ਉਹ ਟੀਕਾ ਲਾਉਂਦੇ, ਉਹ ਬਿਲਕੁਲ ਠੀਕ ਹੋ ਜਾਂਦੇ। ਮੇਰੇ ਜੀਜਾ ਜੀ ਦੀ ਲੱਤ ਦੇ ਵਿੱਚ ਹੁੰਦਾ ਸੀਗਾ, ਸਾਇਟਿਕਾ ਦਾ ਦਰਦ ਸੀ ਉਹਨਾਂ ਦਾ, ਤੇ ਬਿਲਕੁਲ ਠੀਕ ਹੈ ਹੁਣ ਉਹ। ਜੇ ਇਹ ਪ੍ਰੋਬਲਮ ਹੋਈ ਤੇ ਮੈਂ ਜ਼ਰੂਰ ਤੁਹਾਨੂੰ ਬਲਕਿ ਨੰਬਰ ਦੇ ਦਾਂਗੀ, ਠੀਕ ਹੈ, ਉੱਪਰ ਇਹਦੇ ਵਿੱਚ ਨੰਬਰ ਮੈਂਸ਼ਨ ਕਰ ਦਾਂਗੀ, ਤੁਸੀਂ ਉਸ ਨੰਬਰ ਤੇ ਫੋਨ ਕਰਕੇ ਉਹਨਾਂ ਨਾਲ ਡਾਇਰੈਕਟ ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਵਾਹਿਗੁਰੂ, ਮੈਂ ਤਾਂ ਇਹੀ ਅਰਦਾਸ ਕਰਾਂਗੀ ਮੇਰੀ ਪਿਆਰੀ ਜੀ ਭੈਣ ਦੇ ਪਤੀ ਨੂੰ ਬਿਲਕੁਲ ਠੀਕ ਹੋ ਜਾਣ, ਬਿਲਕੁਲ ਦਰਦ ਵਾਹਿਗੁਰੂ ਕਰੇ ਦੂਰ ਹੋ ਜੇ। ਕੋਸ਼ਿਸ਼ ਕਰਿਆ ਕਰੋ ਕਿ ਉਹਨਾਂ ਦੀ ਬੀਪੀ, ਸ਼ੂਗਰ ਸਾਰਾ ਕੁਝ ਟੈਸਟ ਕਰਾ ਕੇ ਨਾ, ਛੋਟੀਆਂ ਮੋਟੀਆਂ ਜਿਵੇਂ ਘਰ ਦੀਆਂ ਚੀਜ਼ਾਂ ਆ, ਪੀਲੀ ਹਰੜ ਹੁੰਦੀ ਏ, ਇਹ ਥੋੜਾ ਚੂਰਨ ਬਣਾ ਕੇ ਦਿਆ ਕਰੋ, ਇਹਦੇ ਨਾਲ ਆਪਣੇ ਦਰਦਾਂ ਦੁਰਦਾਂ ਬਹੁਤ ਵਧੀਆ ਰਹਿੰਦੀਆਂ ਨੇ, ਠੀਕ ਹੋ ਜਾਂਦੀਆਂ। ਤੇ ਇੱਕ ਚੂ ਉਹ ਆਂਦਾ ਜੀ ਚੂਨਾ, ਪੱਥਰ ਦਾ ਚੂਨਾ ਆਂਦਾ, ਉਹ ਆਪਾਂ ਨੂੰ ਪੰਸਾਰੀ ਕੋਲੋਂ ਮਿਲੇਗਾ ਜਾਂ ਪਾਨ ਵਾਲੇ ਕੋਲੋਂ ਮਿਲੇਗਾ, ਠੀਕ ਹੈ। ਉਹਦੀ ਬਿਲਕੁਲ ਸਰੋਂ ਦੇ ਦਾਣੇ ਜਿੰਨੀ, ਤੇ ਜਿਵੇਂ ਸਰੋਂ ਦਾ ਦਾਣਾ ਹੁੰਦਾ ਨਾ, ਮੈਂ ਵੀਡੀਓ ਵੀ ਬਣਾਉਂਗੀ ਜ਼ਰੂਰ, ਸਰੋਂ ਦੇ ਦਾਣੇ ਜਿੰਨਾ ਲੈਣਾ ਉਹਨਾਂ ਨੂੰ, ਉਹਨੂੰ ਦਹੀਂ ਦੇ ਵਿੱਚ ਪਾ ਕੇ ਲੈ ਲਓ, ਚਾਹੇ ਦੁੱਧ ਨਾਲ ਲੈ ਲਓ ਤੁਸੀਂ, ਉਹਦੇ ਨਾਲ ਵੀ ਸਾਡੇ ਕੈਲਸ਼ੀਅਮ ਦੀ ਵਜ੍ਹਾ ਨਾਲ ਵੀ ਕਈ ਵਾਰੀ ਦਰਦਾਂ ਹੁੰਦੀਆਂ, ਹੋ ਸਕਦਾ। ਬਾਕੀ ਜੀ ਮੇਰੇ ਕੋਲ ਜੋ ਹੈ ਮੈਂ ਤੁਹਾਨੂੰ ਦੱਸ, ਤੇ ਬਾਕੀ ਵਾਹਿਗੁਰੂ ਕਰੇ ਸਭ ਠੀਕ ਹੋਵੇ। ਇੱਕ ਵਾਰੀ ਟੈਸਟ ਜ਼ਰੂਰ ਕਰਾ ਲਿਓ, ਫਿਰ ਤੁਸੀਂ ਮੇਨ ਉੱਥੋਂ ਹੀ ਪਤਾ ਚੱਲੇਗਾ। ਤੇ ਇਹ ਜਿਹੜਾ ਮੈਂ ਚੂਰ ਦੱਸ ਰਹੀ ਹਾਂ ਨਾ ਚੂਨਾ, ਇਹ ਜ਼ਰੂਰ ਲਿਆ ਕਰੋ, ਤੁਸੀਂ ਵੀ ਲਿਆ ਕਰੋ, ਸਾਰੀਆਂ ਭੈਣਾਂ ਵੀ ਲੈ ਸਕਦੀਆਂ ਇਹਨੂੰ ਚੂਨੇ ਨੂੰ। ਬਹੁਤ ਵਧੀਆ ਚੀਜ਼ ਹੈ ਸਾਡੇ ਦਰਦਾਂ ਲਈ ਤੇ ਕੈਲਸ਼ੀਅਮ ਦੀ ਕਮੀ ਨੂੰ ਦੂਰ ਕਰਦਾ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ। ਆਪਣੀ ਗਾਜਰਾਂ ਆਪਾਂ ਰੱਖ ਦਿੱਤੀਆਂ ਸੀ ਥੋੜਾ ਜਿਹਾ ਨਮਕ ਲਗਾ ਕੇ, ਠੀਕ ਹੈ। ਮਿਰਚਾਂ ਵੀ ਮੈਂ ਕੱਟ ਕੇ ਰੱਖ ਲਈਆਂ ਸੀ, ਮਸਾਲੇ ਕਰ ਲਏ ਤਿਆਰ। ਆ ਦੇਖੋ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਲੈਣਾ ਜੀ ਆਹ ਵਾਲੇ ਦੇਖੋ ਜੋ ਜੋ ਮਸਾਲੇ ਲਏ ਆ। ਥੋੜੀ ਜਿਹੀ ਮੇਥੀ ਲਈ ਹੈ, ਥੋੜਾ ਜੀਰਾ ਲਿਆ, ਥੋੜੀ ਸੌਂਫ ਲਈ ਹੈ, ਇਹ ਲਈ ਹੈ ਜੀ ਮੈਂ ਰਾਈ, ਇੱਕ ਲੈਣੀ ਹੈ ਤੁਸੀਂ ਹਿੰਗ, ਠੀਕ ਹੈ ਜੀ।
ਹਿੰਗ ਤੁਸੀਂ ਵਧੀਆ ਵਾਲੀ ਲੈਣੀ ਹੈ। ਹਿੰਗ ਦਾ ਸਾਨੂੰ ਇਹ ਫਾਇਦਾ ਹੁੰਦਾ ਕਿ ਸਾਡਾ ਅਚਾਰ ਖਰਾਬ ਨਹੀਂ ਹੁੰਦੀ। ਇਹ ਲੈਣੀ ਮੈਂ ਥੋੜੀ ਜਿਹੀ ਕਲੌਂਜੀ ਲੈ ਲਈ, ਠੀਕ ਹੈ, ਕਲੌਂਜੀ ਲੈ ਲਈ। ਹੁਣ ਇਹਨੂੰ ਆਪਾਂ ਕੜਾਹੀ ਨੂੰ ਆਪਾਂ ਵਧੀਆ ਤਰੀਕੇ ਨਾਲ ਪਹਿਲਾਂ ਸੁਕਾ ਲੈਣਾ, ਗਿੱਲੀ ਨਹੀਂ ਹੋਣੀ ਚਾਹੀਦੀ। ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਿਓ। ਜਿਹੜੇ ਮਸਾਲੇ ਆ ਨਾ ਸਾਡੇ, ਇਹਨਾਂ ਨੂੰ ਵੀ ਆਪਾਂ ਹਲਕਾ ਹਲਕਾ ਪਹਿਲਾਂ ਰੋਸਟ ਜਿਹਾ ਕਰ ਲਾਂਗੇ, ਕਿਉਂਕਿ ਇਹਨਾਂ 'ਚ ਕਈ ਵਾਰੀ ਨਮੀ ਹੁੰਦੀ ਹੈ। ਨਮੀ ਦੀ ਵਜ੍ਹਾ ਨਾਲ ਵੀ ਸਾਡਾ ਹਮੇਸ਼ਾ ਅਚਾਰ ਜਿਹੜਾ ਹੁੰਦਾ ਨਾ, ਇੱਕ ਤਾਂ ਨਮੀ ਦੀ ਵਜ੍ਹਾ ਜਾਂ ਪਾਣੀ ਲੱਗ ਜੇ ਤਾਂ ਖਰਾਬ ਹੁੰਦਾ, ਠੀਕ ਹੈ, ਜਾਂ ਫਿਰ ਆਪਣਾ ਕਈ ਵਾਰੀ ਹੁੰਦਾ ਜਿਵੇਂ ਆਪਾਂ ਆਟੇ ਵਾਲੇ ਹੱਥ ਆਪਾਂ ਰੋਟੀ ਬਣਾਉਂਦੇ ਆ ਨਾ ਫਟਾਫਟ, ਤੇ ਆਪਣੀ ਆਦਤ ਹੁੰਦੀ ਕਿ ਆਪਾਂ ਫਟਾਫਟ ਹੱਥ ਨਾਲ ਅਚਾਰ ਨੂੰ ਕੱਟਦਾ, ਉਹਦੀ ਵਜ੍ਹਾ ਨਾਲ ਹਮੇਸ਼ਾ ਸਾਡਾ ਅਚਾਰ ਖਰਾਬ ਹੁੰਦਾ ਹੈ। ਅਚਾਰ ਖਰਾਬ ਹੋਣੇ ਦੀਆਂ ਸਿਰਫ ਦੋ ਹੀ ਵਜ੍ਹਾ ਹੁੰਦੀਆਂ ਨੇ, ਕਦੀ ਵੀ ਅਚਾਰ ਤੁਹਾਡਾ ਖਰਾਬ ਨਹੀਂ ਹੋਏਗਾ। ਇਹ ਚੀਜ਼ਾਂ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਜ਼ਿਆਦਾ ਹੀ ਤੁਹਾਡਾ ਖਰਾਬ ਹੁੰਦਾ ਤੇ ਤੁਸੀਂ ਜਦੋਂ ਵੀ ਕਦੀ ਕੰਚ ਦੇ ਜਾਰ 'ਚ ਜਿਹਦੇ 'ਚ ਪਾਉਂਦੇ ਹੁੰਦੇ ਹੋ ਨਾ, ਪਹਿਲਾਂ ਥੋੜਾ ਜਿਹਾ ਨਾ ਉਹਨੂੰ ਹਿੰਗ ਦੀ ਧੂਫ ਦੇ ਲਿਆ ਕਰੋ, ਠੀਕ ਹੈ। ਇਹਦੇ ਨਾਲ ਵੀ ਤੁਹਾਡਾ ਅਚਾਰ ਦੇਖਿਓ ਕਦੀ ਵੀ ਖਰਾਬ ਨਹੀਂ ਹੋਏਗਾ। ਲਓ ਜੀ, ਇਹ ਸਾਰੀਆਂ ਚੀਜ਼ਾਂ ਆਪਾਂ ਹਲਕੀਆਂ ਹਲਕੀਆਂ ਜਿਹੀਆਂ ਇਹਨਾਂ ਨੂੰ ਰੋਸਟ ਕਰ ਲਾਂਗੇ, ਥੋੜੀ ਜੀ ਨਮੀ ਜੀ ਇਹਨਾਂ ਦੀ ਖਤਮ ਹੋ ਜਾਏਗੀ, ਠੀਕ ਹੈ। ਹਲਕਾ ਹਲਕਾ ਜਿਹਾ ਕਰਨਾ, ਇਹ ਮਸਾਲਾ ਆਪਾਂ ਤਿਆਰ ਕਰਾਂਗੇ ਤੇ ਇਹਨੂੰ ਕਰਕੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ 'ਚ ਮਿਕਸੀ ਦੇ ਵਿੱਚ ਪੀਸ ਲਾਂਗੇ। ਤੇ ਲਓ ਜੀ, ਇਹਨੂੰ ਥੋੜਾ ਜਿਹਾ ਆਪਾਂ ਕਰ ਲਿਆ ਹਲਕਾ ਹਲਕਾ ਗਰਮ, ਠੀਕ ਹੈ ਜੀ। ਹੁਣ ਆਪਾਂ ਗੈਸ ਨੂੰ ਬੰਦ ਕਰਕੇ ਆਪਾਂ ਥੋੜਾ ਜਿਹਾ ਹਲਕਾ ਜਿਹਾ ਠੰਡਾ ਕਰ ਲੈਣਾ, ਥੋੜੀ ਜਿਹੀ ਦੋ ਮਿੰਟ ਰੁਕ ਕੇ, ਠੀਕ ਹੈ ਜੀ। ਹੁਣ ਇਹਨੂੰ ਫਿਰ ਆਪਾਂ ਪੀਹ ਲਾਂਗੇ, ਠੀਕ ਹੈ। ਇੱਧਰ ਆਪਾਂ ਆਪਣਾ ਧਰ ਦਾਂਗੇ ਜਦ ਤੱਕ ਜੀ ਆਪਣੀ ਕੜਾਹੀ ਦੇ ਵਿੱਚ ਤੇਲ, ਸਰੋਂ ਦਾ ਤੇਲ ਤੁਸੀਂ ਪਾ ਲੈਣਾ ਜਦ ਤੱਕ ਇਹ ਥੋੜਾ ਠੰਡਾ ਹੋਏਗਾ, ਜਦ ਤੱਕ ਸਾਡਾ ਤੇਲ ਗਰਮ ਹੋ ਜਾਏਗਾ ਵਧੀਆ ਤਰੀਕੇ ਨਾਲ। ਆ ਲਓ ਜੀ, ਜਿੰਨਾ ਤੁਸੀਂ ਤੇਲ ਦੇ ਵਿੱਚ ਪਾਣਾ ਹੈ ਨਾ, ਓਨਾ ਤੁਸੀਂ ਤੇਲ ਲੈ ਲਿਓ ਅਚਾਰ ਦੇ ਹਿਸਾਬ ਨਾਲ, ਠੀਕ ਹੈ ਜੀ। ਮੇਰੇ ਕੋਲ ਸੀਗੀ ਜੀ ਅੱਧਾ ਕਿਲੋ ਗਾਜਰਾਂ ਤੇ ਡੇਢ ਸੌ ਗ੍ਰਾਮ ਮੈਂ ਮਿਰਚਾਂ ਲਈਆਂ ਨੇ। ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਆਪਣੇ ਮਸਾਲੇ ਨੂੰ ਤਦ ਤੱਕ ਪੀਹ ਲੈਂਦੇ ਆ। ਬੰਦ ਕਰਵਾ ਦਿਓ ਹੁਣ। ਇੱਧਰ ਆਪਣਾ ਮਸਾਲਾ ਵਧੀਆ ਤਰੀਕੇ ਨਾਲ ਪਿਸ ਗਿਆ, ਠੀਕ ਹੈ ਜੀ। ਆਪਾਂ ਇਹ ਜ਼ਿਆਦਾ ਮਸਾਲਾ ਮਤਲਬ ਬਿਲਕੁਲ ਨਹੀਂ ਜ਼ਿਆਦਾ ਪੀਸਣਾ, ਇਹਨੂੰ ਆਪਾਂ ਦਰੜ ਫਰੜ ਰੱਖਣਾ, ਠੀਕ ਹੈ ਜੀ। ਆ ਲਓ ਜੀ, ਆ ਦੇਖੋ ਮੈਂ ਦੋ ਇੱਕ ਗੇੜਾ ਮਸਾਂ ਹੀ ਦਵਾਇਆ ਹੋਣਾ, ਇੱਕ ਡੇਢ, ਤੇ ਉਹਦੇ ਨਾਲ ਹੀ ਇਹਦੇ ਵਿੱਚ ਹੁਣ ਆਪਾਂ ਦੇਖੋ ਜੀ ਇਹ ਸਾਰਾ ਮਸਾਲਾ ਆਪਾਂ ਕਰ ਲਿਆ ਤਿਆਰ, ਠੀਕ ਹੈ ਜੀ। ਹੁਣ ਆਪਣਾ ਤੇਲ ਹੋਣ ਲੱਗ ਗਿਆ ਜੀ ਗਰਮ। ਪਹਿਲਾਂ ਮੈਂ ਖਲਾਰਾ ਜਿਹਾ ਚੱਕਦਾ ਮਾੜਾ ਜਿਹਾ। ਤੇ ਲਓ ਜੀ, ਆ ਦੇਖੋ ਜੀ ਸਾਡਾ ਤੇਲ ਬਿਲਕੁਲ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਨਾ ਹਿੰਗ ਪਾ ਦੇਣੀ ਹੈ, ਠੀਕ ਹੈ। ਹਿੰਗ ਪਾ ਕੇ ਹੁਣ ਆਪਾਂ ਗੈਸ ਬਿਲਕੁਲ ਬੰਦ ਕਰ ਦੇਣਾ। ਤੇਲ ਸਾਡਾ ਐਨ ਚੰਗੀ ਤਰ੍ਹਾਂ ਪੱਕਣਾ ਚਾਹੀਦਾ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਹੀ ਪਾਵਾਂਗੇ ਜੀ ਆਪਣੀ ਰਾਈ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਰਾਈ ਪਾਤੀ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ ਜੀ ਆਪਣੀਆਂ ਗਾਜਰਾਂ ਜਿਹੜੀਆਂ ਸੀ ਨਾ, ਇਹ ਗਾਜਰਾਂ ਹੁਣ ਆਪਾਂ ਇਹਦੇ ਵਿੱਚ ਦੇਖੋ ਪਾਣੀ ਵੀ ਛੱਡ ਗਿਆ, ਹੁਣ ਆਪਾਂ ਇਹਨਾਂ ਨੂੰ ਵਿੱਚ ਹੀ ਪਾ ਦਾਂਗੇ।
ਆ ਦੇਖੋ, ਤੁਸੀਂ ਦੇਖਿਆ ਨਾ, ਨਮਕ ਦੀ ਵਜ੍ਹਾ ਨਾਲ ਆਪਾਂ ਪਾਣੀ ਸੀਗਾ, ਪਾਣੀ ਛੱਡ ਗਿਆ। ਇੱਕ ਮਤਲਬ ਜਿਹੜਾ ਕਹਿ ਦਿੰਦੇ ਨਾ ਆਪਾਂ ਤੁਰੰਤ ਅਚਾਰ, ਇਹ ਉਹ ਵਾਲਾ ਅਚਾਰ ਹੈ, ਠੀਕ ਹੈ ਜੀ। ਨਾਲ ਦੀ ਨਾਲ ਹੀ ਆਪਣਾ ਹੋ ਜਾਂਦਾ ਤਿਆਰ। ਇਹ ਗੈਸ ਆਪਾਂ ਬਿਲਕੁਲ ਬੰਦ ਹੈ ਹੁਣ, ਆਪਾਂ ਜ਼ਿਆਦਾ ਨਹੀਂ ਇਹਨੂੰ ਪਕਾਉਣਾ ਹੈਗਾ, ਬਿਲਕੁਲ ਹਲਕੇ ਹਲਕੇ, ਜਿੰਨਾ ਤੇਲ ਗਰਮ ਹੈ ਉਸੇ ਹਿਸਾਬ ਨਾਲ ਪਾਉਣਾ, ਠੀਕ ਹੈ ਜੀ। ਹੁਣ ਇਹਦੇ ਵਿੱਚ ਹੀ ਆਪਾਂ ਕਰ ਦਾਂਗੇ ਜੀ ਆਪਣੀਆਂ ਜਿਹੜੀਆਂ ਮਿਰਚਾਂ ਕੱਟੀਆਂ ਹੋਈਆਂ ਨਾ, ਮਿਰਚਾਂ ਵੀ ਪਾ ਦਾਂਗੇ। ਲਓ ਜੀ, ਇਹ ਵੀ ਆਪਣੀਆਂ ਹਰੀਆਂ ਮਿਰਚਾਂ, ਇਹ ਵੀ ਇਦਾਂ ਹੀ ਪਾ ਦਾਂਗੇ, ਠੀਕ ਹੈ ਜੀ। ਲਓ ਜੀ, ਹੁਣ ਮਿਰਚਾਂ ਪਾਤੀਆਂ, ਇਹਨਾਂ ਨੂੰ ਵੀ ਆਪਾਂ ਇਦਾਂ ਹੀ ਮਿਕਸ ਕਰ ਲੈਣਾ। ਤੁਸੀਂ ਚਾਹੋ ਇਹਦੇ ਵਿੱਚ ਲਸਣ ਪਾ ਸਕਦੇ ਹੋ ਜੇ ਤੁਹਾਡੀ ਆਪ ਦੀ ਇੱਛਾ ਹੈ, ਨਹੀਂ ਪਾਣੀਆਂ ਤੇ ਆਪ ਦੀ ਮਰਜ਼ੀ ਹੈ, ਠੀਕ ਹੈ। ਮੈਂ ਥੋੜਾ ਜਿਹਾ ਲਸਣ, ਮੈਂ ਹਰ ਇੱਕ ਅਚਾਰ ਦੇ ਵਿੱਚ ਲਸਣ ਪਾਉਂਦੀ ਹੁੰਦੀ ਹਾਂ। ਲਸਣ ਵੈਸੇ ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ ਕਿ ਵਿੱਚੋਂ ਚੀਰਾ ਦੇ ਕੇ ਪਾਇਆ ਕਰੋ, ਬਹੁਤ ਜਲਦੀ ਵਧੀਆ ਤਰੀਕੇ ਨਾਲ ਪੱਕ ਜਾਂਦਾ ਹੈ। ਲਸਣ ਦੀ ਵਜ੍ਹਾ ਨਾਲ ਨਾ ਸਾਡੇ ਅਚਾਰ ਵੀ ਨਹੀਂ ਬਾਇਬਾਦੀ ਕਰਦਾ, ਵੈਸੇ ਵੀ ਨਹੀਂ ਬਾਇਬਾਦੀ ਕਰਦਾ, ਠੀਕ ਹੈ ਜੀ। ਲਓ ਜੀ, ਹੁਣ ਇਹ ਆਪਾਂ ਪਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਪਣੇ ਟੇਸਟ ਅਨੁਸਾਰ। ਲਓ ਜੀ, ਹੁਣ ਆਪਾਂ ਪਾਵਾਂਗੇ ਥੋੜੀ ਜਿਹੀ ਹਲਦੀ, ਠੀਕ ਹੈ ਜੀ। ਹਲਦੀ ਵੀ ਇਹਦੇ ਵਿੱਚ ਹੀ ਪਾ ਦੇਣੀ ਹੈ, ਠੀਕ ਹੈ। ਥੋੜੀ ਜਿਹੀ ਪਾਵਾਂਗੇ ਜੀ ਆਪਾਂ ਦੇਗੀ ਮਿਰਚ, ਇਹ ਸਿਰਫ ਰੰਗਤ ਲਈ ਹੈ, ਲਾਲ ਮਿਰਚ ਨਹੀਂ ਆਪਾਂ ਪਾਣੀ ਹੈਗੀ, ਠੀਕ ਹੈ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਨਮਕ। ਨਮਕ ਤੁਸੀਂ ਜਿੰਨਾ ਨਮਕ ਕੋਸ਼ਿਸ਼ ਕਰਿਆ ਕਰੋ ਕਿ ਨਮਕ ਹਮੇਸ਼ਾ ਅਚਾਰ 'ਚ ਜ਼ਿਆਦਾ ਰਹਿਣਾ ਚਾਹੀਦਾ, ਨਮਕ ਸਾਡੇ ਅਚਾਰ ਨੂੰ ਬਚਾਉਂਦਾ ਹੈ, ਠੀਕ ਹੈ ਜੀ। ਆ ਲਓ ਜੀ, ਮੈਂ ਢਾਈ ਚਮਚ ਪਾਤੇ। ਹੁਣ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ ਜੀ ਆਪਣੇ ਜਿਹੜੇ ਪੀਸੇ ਆ ਨਾ ਮਸਾਲੇ, ਉਹ ਵੀ ਇਹਦੇ ਵਿੱਚ ਹੀ ਪਾ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਵਧੀਆ ਤਰੀਕੇ ਨਾਲ ਆਪਣੇ ਅਚਾਰ ਨੂੰ ਮਿਕਸ ਕਰ ਲਓ। ਆ ਦੇਖੋ ਜੀ, ਤੁਸੀਂ ਦੇਖ ਸਕਦੇ ਹੋ। ਹੁਣ ਇਹਨੂੰ ਵਧੀਆ ਤਰੀਕੇ ਨਾਲ ਸਾਰਾ ਮਿਕਸ ਹੋਣਾ ਚਾਹੀਦਾ, ਬਿਲਕੁਲ ਵੀ ਉਹ ਰਹਿਣਾ ਹੀ ਨਹੀਂ ਚਾਹੀਦਾ ਅਚਾਰ ਸਾਡਾ ਵੀ ਕਿਤੋਂ ਵੀ ਕੋਈ ਵਾਂਝਾ ਰਹਿ ਜਾਵੇ, ਕਿਤੋਂ ਵੀ ਰਲਿਆ ਨਹੀਂ ਹੈਗਾ ਕੋਈ, ਠੀਕ ਹੈ ਜੀ। ਐਨ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਮਿਕਸ ਕਰ ਲੈਣਾ। ਤੁਸੀਂ ਇਹਦੇ ਵਿੱਚ ਚਾਹੋ ਗੋਭੀ ਦਾ ਵੀ ਪਾ ਸਕਦੇ ਹੋ, ਠੀਕ ਹੈ ਜੀ, ਕੋਈ ਵੀ ਅਚਾਰ ਜਿਹੜਾ ਪਾਓ। ਫਿਰ ਇਹਨੂੰ ਦੇਖੋ, ਜਦੋਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਨਾ, ਫਿਰ ਉਸ ਤੋਂ ਬਾਅਦ ਇਹਨੂੰ ਠੰਡਾ ਹੋਣ ਲਈ ਇਦਾਂ ਹੀ ਰੱਖਣਾ। ਇਹਨੂੰ ਇੱਕ ਤਾਂ ਇਹਨੂੰ ਢੱਕਣਾ ਨਹੀਂ ਹੈਗਾ, ਭਾਫ ਕਈ ਵਾਰੀ ਗਰਮ ਆਈ ਦੀ ਵਜ੍ਹਾ ਨਾਲ ਥੋੜਾ ਪਾਣੀ ਆ ਜਾਂਦਾ ਹੁੰਦਾ, ਫਿਰ ਉਹ ਪਾਣੀ ਇਹਦੇ ਵਿੱਚ ਗਿਰ ਜਾਂਦਾ, ਪਾਣੀ ਦੀ ਵਜ੍ਹਾ ਨਾਲ ਫਿਰ ਇਹ ਅਚਾਰ ਖਰਾਬ ਹੋ ਜਾਂਦਾ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਕੱਢ, ਜਦੋਂ ਠੰਡਾ ਹੋ ਜਾਊਗਾ ਫਿਰ ਇਹਨੂੰ ਆਪਾਂ ਕੱਚ ਦੇ ਭਾਂਡੇ ਵਿੱਚ ਕੱਢਣਾ, ਕੱਚ ਦੇ ਜਾਰ ਦੇ ਵਿੱਚ, ਠੀਕ ਹੈ ਜੀ। ਕੱਚ ਦੇ ਜਾਰ ਦੇ ਵਿੱਚ ਕੱਢ ਕੇ ਇਹਨੂੰ ਰੱਖ ਲਓ। ਇਹ ਅਚਾਰ ਬਹੁਤ ਜਲਦੀ ਤਿਆਰ ਹੁੰਦਾ, ਬਹੁਤ ਵਧੀਆ ਵੀ ਬਣਦਾ ਤੇ ਟੇਸਟੀ ਵੀ ਬਣਦਾ। ਬੜਿਆਂ ਸਾਰਿਆਂ ਨੂੰ ਹੁੰਦਾ ਨਾ ਵੀ ਗਾਜਰਾਂ ਦਾ ਤਿਆਰ ਅਚਾਰ ਆਪਾਂ ਗੋਭੀ ਦਾ ਕਿਵੇਂ, ਇਹ ਤਰੀਕੇ ਨਾਲ ਤੁਸੀਂ ਪਾਇਓ ਤੁਹਾਡਾ ਅਚਾਰ। ਜੇਕਰ ਤੁਹਾਨੂੰ ਲੱਗਦਾ ਨਾ ਕਿ ਵੀ ਤੁਹਾਡਾ ਅਚਾਰ ਨਹੀਂ ਬਚਦਾ, ਫਿਰ ਤੁਸੀਂ ਜਿਵੇਂ ਅੰਬ ਦਾ ਮਸਾਲਾ ਹੁੰਦਾ, ਮੈਂ ਪਹਿਲਾਂ ਵੀ ਦੱਸਿਆ ਸੀ, ਸਾਡੇ ਕੋਲ ਅੰਬ ਦਾ ਮਸਾਲਾ ਹੁੰਦਾ ਨਾ ਜਿਵੇਂ, ਉਹਦੇ ਵਿੱਚ ਵੀ ਮੈਂ ਕੱਟ ਕੇ ਪਾ ਦਿੰਦੀ ਹੁੰਦੀ ਹਾਂ ਮਿਰਚਾਂ, ਗਾਜਰਾਂ, ਉਹ ਵੀ ਬਹੁਤ ਵਧੀਆ ਅਚਾਰ ਰਹਿੰਦਾ। ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਇਆ ਸੀ, ਇੱਕ ਭੈਣ ਨੇ ਮੈਨੂੰ ਸੋ ਕਮੈਂਟ ਕੀਤਾ, ਮੈਨੂੰ ਤਾਂ ਬਹੁਤ ਵਧੀਆ ਤਰੀਕਾ ਲੱਗਿਆ। ਬਾਹਰਲੇ ਦੇਸ਼ ਵਾਲੀ ਸਿਸਟਰ ਸੀਗੇ ਯੂ ਐਸ ਏ ਤੋਂ, ਉਹ ਕਹਿੰਦੇ ਮੈਂ ਨਾਲ ਦੀ ਨਾਲ ਹੀ ਕੱਟ ਕੇ ਪਾ ਤੀ। ਹਰੀਆਂ ਮਿਰਚਾਂ ਨੂੰ ਚੀਰਾ ਦਿਆ ਕਰੋ ਵਿੱਚੋਂ, ਨਾਲ ਦੀ ਨਾਲ ਇਹਦੇ ਅੰਬ ਦੇ ਅਚਾਰ ਦੇ ਮਸਾਲੇ 'ਚ ਪਾ ਦਿਆ ਕਰੋ, ਇਹ ਨਾਲ ਦੀ ਨਾਲ ਹੀ ਅਚਾਰ ਤਿਆਰ ਹੋ ਜਾਂਦਾ ਤੁਹਾਡਾ, ਠੀਕ ਹੈ ਜੀ।
ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ, ਇਹ ਦੇਖ ਲਓ ਕਿੰਨਾ ਵਧੀਆ ਅਚਾਰ ਤੁਸੀਂ ਦੇਖ ਸਕਦੇ ਹੋ ਇੱਦਾਂ ਤਿਆਰ ਹੋ ਗਿਆ, ਬਹੁਤ ਸੌਖੇ ਤੇ ਸਿੰਪਲ ਤਰੀਕੇ ਨਾਲ। ਹੁਣ ਇਹਨੂੰ ਆਪਾਂ ਠੰਡਾ ਹੋਣ ਲਈ ਇਹਦੇ ਉੱਤੇ ਆਪਾਂ ਪਾ ਦਾਂਗੇ ਜੀ। ਹੁਣ ਇੱਕ ਰਹਿ ਗਈ ਸਾਡੀ ਕਲੌਂਜੀ, ਇਹ ਕਲੌਂਜੀ ਪਾ ਦਾਂਗੇ, ਠੀਕ ਹੈ ਜੀ। ਲਓ ਜੀ, ਇਹ ਅਚਾਰ ਸਾਡਾ ਇੱਦਾਂ ਤਿਆਰ ਹੁੰਦਾ। ਮੈਂ ਹਮੇਸ਼ਾ ਸਰਦੀਆਂ ਦੇ ਵਿੱਚ ਜਿੱਦਾਂ ਹੀ ਅਚਾਰ ਪਾਉਂਦੀ ਹਾਂ, ਮੂਲੀਆਂ ਦਾ ਵੀ ਪਾਉਂਗੀ, ਮੂਲੀਆਂ ਦਾ ਵੀ ਅਚਾਰ ਸਾਡੇ ਬਿਲਕੁਲ ਨਹੀਂ ਖਰਾਬ ਹੁੰਦਾ ਹੈਗਾ, ਠੀਕ ਹੈ। ਬਾਕੀ ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਸਾਰਾ ਧੰਨਵਾਦ ਤੁਹਾਡਾ। ਮੈਨੂੰ ਬਹੁਤ ਅੱਛਾ ਲੱਗਦਾ ਜਦੋਂ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਮੈਨੂੰ ਵਧੀਆ ਵਧੀਆ ਕਮੈਂਟ ਕਰਦੀਆਂ, ਬਹੁਤ ਸਾਰਾ thank you. ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ, ਠੀਕ ਹੈ ਜੀ। ਤੇ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ। ਮੈਂ ਤਾਂ ਆਪਣੇ ਘਰ 'ਚ ਜੋ ਵੀ ਚੀਜ਼ ਯੂਜ਼ ਕਰਦੀ ਹਾਂ, ਉਸੇ ਤਰ੍ਹਾਂ ਹਮੇਸ਼ਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹਾਂ, ਠੀਕ ਹੈ ਜੀ। ਆਹ ਦੇਖੋ ਜੀ, ਇਹ ਤੁਸੀਂ ਦੇਖੋਗੇ ਕੱਲ੍ਹ ਤੱਕ ਹੀ ਬਹੁਤ ਨਰਮ ਵਧੀਆ ਅਚਾਰ ਬਣ ਜਾਏਗਾ, ਅਗਲੇ ਦਿਨ ਹੀ ਅਚਾਰ ਤਿਆਰ ਹੋ ਜਾਂਦਾ ਹੈ। ਲਓ ਜੀ, ਨੇੜੇ ਦਿਖਾਈ। ਤੇ ਲਓ ਜੀ, ਆਹ ਦੇਖ ਲਓ, ਇਸ ਤਰ੍ਹਾਂ ਅਚਾਰ ਬਣ ਕੇ ਸਾਡਾ ਤਿਆਰ ਹੋ ਜਾਣਾ, ਠੀਕ ਹੈ ਜੀ। ਠੰਡਾ ਹੋਣ ਲਈ ਰੱਖ ਦਾਂਗੇ, ਠੀਕ ਹੈ। ਇਹਨੂੰ ਆਪਾਂ ਪੂਰਾ ਪ੍ਰੋਪਰ ਇਸ ਤਰ੍ਹਾਂ ਕਰਕੇ ਢੱਕਣਾ ਨਹੀਂ ਹੈਗਾ, ਥੋੜਾ ਇੱਦਾਂ ਰੱਖਣਾ ਤਾਂ ਕਿ ਇਹਦੀ ਜਿਹੜੀ ਹਵਾ ਜਿਹੀ ਹੋਏਗੀ ਨਾ, ਉਹ ਬਾਹਰ ਨਿਕਲਦੀ ਰਹੇ, ਠੀਕ ਹੈ ਜੀ। ਲਓ ਜੀ, ਫਿਰ ਆਪਾਂ ਠੰਡਾ ਹੋਣ ਤੋਂ ਬਾਅਦ ਇਹਨੂੰ ਕੰਚ ਦੇ ਜਾਰ ਦੇ ਵਿੱਚ ਪਾਵਾਂਗੇ। ਤੁਸੀਂ ਵੀ ਇਸੇ ਤਰ੍ਹਾਂ ਹੀ ਆਪਣਾ ਅਚਾਰ ਨਾਲ ਦੀ ਨਾਲ ਤਿਆਰ ਕਰ ਸਕਦੇ ਹੋ, ਠੀਕ ਹੈ ਜੀ। ਮੇਰੇ ਤਰੀਕੇ ਨਾਲ ਬਿਲਕੁਲ ਸਿੰਪਲ ਤੇ ਸੌਖਾ ਤਰੀਕਾ ਹੈ, ਕੋਈ ਔਖਾ ਨਹੀਂ ਹੈਗਾ। ਤੇ ਲਓ ਜੀ, ਇੱਧਰ ਆਪਾਂ ਦਾਲ ਵਗੈਰਾ ਧਰ ਲਈ ਸੀਗੀ, ਸ਼ਾਮ ਦਾ ਟਾਈਮ ਹੋ ਗਿਆ ਸੀ, ਠੀਕ ਹੈ ਜੀ। ਤੇ ਇੱਧਰ ਦੁੱਧ ਉਬਾਲਾ ਦਿੱਤਾ ਸੀਗਾ ਤੇ ਮੈਂ ਦਾਲ ਨੂੰ ਤੜਕਾ ਲਾਉਣ ਲੱਗੀ ਸੀ। ਤੇ ਆ ਦੇਖ ਸਕਦੇ ਹੋ ਤੁਸੀਂ, ਅਚਾਰ ਸਾਡਾ ਬਿਲਕੁਲ ਤਿਆਰ ਹੋ ਗਿਆ, ਠੰਡਾ ਹੋ ਗਿਆ ਹੁਣ। ਜਦੋਂ ਹੀ ਤੁਹਾਨੂੰ ਲੱਗੇ ਨਾ ਕਿ ਠੰਡਾ ਹੋ ਗਿਆ, ਤੇ ਠੰਡਾ ਹੋ ਕੇ ਫਿਰ ਇਹਨੂੰ ਆਪਾਂ ਇਹਨੂੰ ਜਾਰ ਦੇ ਵਿੱਚ, ਆ ਦੇਖੋ, ਕੰਚ ਦੇ ਜਾਰ ਦੇ ਵਿੱਚ ਪਾਣਾ, ਠੀਕ ਹੈ। ਜੇ ਤੁਹਾਨੂੰ ਖਰਾਬ ਲੱਗਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਥੋੜਾ ਜਿਹਾ ਕੋਲੇ ਦੇ ਉੱਤੇ ਹਿੰਗ ਪਾ ਕੇ ਉਹ ਵੀ ਇਹਦੇ ਤੇ ਧੂਫ ਤੁਸੀਂ ਦੇ ਸਕਦੇ ਹੋ। ਮੈਂ ਵਿੱਚ ਹੀ ਹਿੰਗ ਪਾਤੀ ਹੈ, ਇਹਦੇ ਨਾਲ ਸਾਡਾ ਅਚਾਰ ਬਿਲਕੁਲ ਵੀ, ਇੱਕ ਨਮਕ ਦੀ ਕੁਆਂਟੀਟੀ ਹਮੇਸ਼ਾ ਅਚਾਰ 'ਚ ਜ਼ਿਆਦਾ ਹੋਣੀ ਚਾਹੀਦੀ ਹੈ, ਜੇ ਤੇਲ ਥੋੜਾ ਜ਼ਿਆਦਾ ਹੋਣਾ ਚਾਹੀਦਾ। ਮੈਂ ਤਾਂ ਅਚਾਰ ਬਿਲਕੁਲ ਵੀ ਜਿਨ੍ਹਾਂ ਦਾ ਭੈਣਾਂ ਦਾ ਖਰਾਬ ਵੀ ਹੁੰਦਾ ਨਾ ਅਚਾਰ, ਇੱਕ ਨਾ ਡੱਬੀ ਆਉਂਦੀ ਹੈ, ਠੀਕ ਹੈ ਜੀ, ਉਹ ਮਿਲੇਗੀ ਤੁਹਾਨੂੰ ਉਹਦੇ ਕੋਲੋਂ, ਕਰਿਆਨੇ ਵਾਲੇ ਦੀ ਕੋਲੋਂ, ਤੇ ਉਹ ਥੋੜੀ ਜਿਹੀ ਚੁਟਕੀ ਕਹਿੰਦੇ ਹੁੰਦੇ ਵਿੱਚ ਅਚਾਰ ਦੇ ਲਗਾ ਦਿਓ ਨਾ, ਫਿਰ ਸਾਡਾ ਅਚਾਰ ਕਦੀ ਵੀ ਖਰਾਬ ਨਹੀਂ ਹੁੰਦਾ, ਨਾ ਖਰਾਬ ਹੁੰਦਾ। ਮਤਲਬ ਉਹਦਾ ਨਾਮ ਨਹੀਂ ਯਾਦ ਮੈਨੂੰ, ਪਰ ਇਸ ਕਰਕੇ, ਪਰ ਮੈਂ ਕਦੀ ਪਾਈ ਨਹੀਂ ਹੈਗੀ, ਮੈਂ ਸੁਣੀ ਸੀਗੀ ਇਹ ਗੱਲ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਅਚਾਰ ਤਿਆਰ ਹੋਇਆ। ਹੁਣ ਜਿਹੜਾ ਹੈਗਾ ਬਸ ਇਹਨੂੰ ਐ ਮੈਂ ਅਲੱਗ ਤੋਂ ਕੱਢ ਲੈਂਦੀ ਹੁੰਦੀ ਆ, ਜਿਹੜਾ ਯੂਜ਼ ਕਰਨਾ ਫੇਰ ਆਪਣਾ ਰੱਖ ਦਿੰਦੀ ਹੁੰਦੀ ਆ। ਆਪਾਂ ਇਹਨੂੰ ਬਾਰ-ਬਾਰ ਕੋਈ ਪਾਣੀ ਦਾ ਹੱਥ ਜਾਂ ਕੋਈ ਹੱਥ ਆਟੇ ਵਾਲਾ ਲੱਗ ਜਾਂਦਾ ਨਾ, ਹਮੇਸ਼ਾ ਸਾਡਾ ਅਚਾਰ ਖਰਾਬ ਹੋਣ ਦੀ ਵਜ੍ਹਾ ਹੀ ਉਹ ਹੁੰਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਰੰਗਤ ਵੀ ਕਿੰਨੀ ਸੋਹਣੀ ਆਈ ਹੈ, ਬਹੁਤ ਖੁਸ਼ਬੂ ਵੀ ਬੜੀ ਅੱਛੀ ਆ ਰਹੀ ਹੈ। ਤੇ ਸਾਰੇ ਸਾਡੇ ਘਰ ਦੇ ਤਾਂ ਬਹੁਤ ਖੁਸ਼ ਹੋ ਕੇ ਖਾਂਦੇ। ਮੈਂ ਹਮੇਸ਼ਾ, ਪਰ ਲਸਣ ਦਾ ਅਚਾਰ ਵੈਸੇ ਵੀ ਵਾਏ ਵਾਦੀ ਵਗੈਰਾ ਜਾਂ ਸਰਦੀਆਂ ਦੇ ਵਿੱਚ ਵਧੀਆ ਹੁੰਦਾ, ਮੈਂ ਹਮੇਸ਼ਾ ਇਦਾਂ ਹੀ ਪਾਉਂਦੀ ਹੁੰਦੀ ਆ। ਤੇ ਮੈਂ ਕਿਹਾ ਚਲੋ ਸ਼ੇਅਰ ਕੀਤਾ ਤੁਹਾਡੇ ਨਾਲ, ਠੀਕ ਹੈ ਜੀ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ, ਪਿਆਰੇ ਪਿਆਰੇ ਕਮੈਂਟ ਕਰਿਓ।
ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਬਹੁਤ ਸਾਰਾ thank you. ਜਿਹੜੀਆਂ ਭੈਣਾਂ ਮੈਨੂੰ ਬਹੁਤ ਸਾਰਾ ਪਿਆਰ ਕਰਦੀਆਂ ਨਾ, ਰੋਜ਼ ਕਮੈਂਟ ਕਰਦੀਆਂ, ਤੁਹਾਡਾ ਦਿਲੋਂ ਰਿਸਪੈਕਟ ਕਰਦੀ ਹਾਂ ਮੈਂ, ਠੀਕ ਹੈ ਜੀ। ਬਹੁਤ ਅੱਛਾ ਲੱਗਦਾ, ਅੱਛੇ ਅੱਛੇ ਕਮੈਂਟ ਕਰਿਆ ਕਰੋ। ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਜੇਕਰ ਵਧੀਆ ਲੱਗਦੀ ਹੈ, ਸ਼ੇਅਰ ਕਰਿਆ ਕਰੋ। ਮੇਰੇ ਤਰੀਕੇ ਨਾਲ ਕੁਝ ਵੀ ਮੈਂ ਬਣਾਉਂਦੀ ਹਾਂ, ਹਮੇਸ਼ਾ ਹੀ ਜ਼ਰੂਰ ਆਪਣਾ ਬਣਾ ਕੇ ਦੇਖਿਆ ਕਰੋ। ਤੁਹਾਨੂੰ ਕਿਸੇ ਚੀਜ਼ ਦਾ ਵੀ, ਕੋਈ ਵੀ ਚੀਜ਼ ਮੈਂ ਜੋ ਯੂਜ਼ ਕਰਦੀ ਹਾਂ, ਬਿਲਕੁਲ ਕੋਈ ਫੇਕ ਵੀਡੀਓ ਨਹੀਂ ਹੁੰਦੀ, ਠੀਕ ਹੈ। ਬਿਲਕੁਲ ਰਿਐਲਿਟੀ ਹੁੰਦੀ ਹੈ ਮੇਰੀ ਵੀਡੀਓ ਦੇ ਵਿੱਚ। ਬਣਾਇਓ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਮੈਨੂੰ। ਮਤਲਬ ਦੇਖਣ 'ਚ ਹੀ ਮੈਨੂੰ ਬੜੀ ਖੁਸ਼ਬੂ ਆ ਰਹੀ ਹੈ। ਮੇਰੇ ਮਿਰਚਾਂ ਦਾ ਅਚਾਰ ਤਾਂ ਮੇਰਾ ਫੇਵਰੇਟ ਹੈ, ਮੈਂ ਬਹੁਤ ਖੁਸ਼ ਹੋ ਕੇ ਖਾਂਦੀ ਹਾਂ। ਤੇ ਬਾਕੀ ਗੋਭੀ ਦਾ ਵੀ ਬਣਾਉਂਗੀ, ਮੂਲੀਆਂ ਦਾ ਵੀ ਤੁਹਾਨੂੰ ਬਣਾ ਕੇ ਦਿਖਾਉਂਗੀ ਅਚਾਰ, ਠੀਕ ਹੈ। ਤੇ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।